ਸਾਡੇ ਵਿੱਚ ਕਮੀ ਕਿੱਥੇ ਆ? ਧੰਨ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਨੇ ਸਾਨੂੰ ਜਾਤਾਂ ਪਾਤਾਂ ਦੇ ਵਿੱਚੋਂ ਕੱਢਿਆ। ਉਧਰ ਜਾਤੀਵਾਦ ਫੈਲਾਉਣ ਵਾਲਾ ਬਾਹਮਣਵਾਦ, ਬਾਹਮਣਵਾਦ ਇਹ ਸੋਚਦਾ ਰਿਹਾ ਕਿ ਗੁਰੂ ਸਾਹਿਬ ਤੋਂ ਬਾਅਦਾਂ ਖਰੇ ਸਾਡਾ ਜ਼ੋਰ ਫਿਰ ਚੱਲ ਜਾਏਗਾ, ਪਰ ਗੁਰੂ ਸਾਹਿਬ ਦੇ ਜੋਤੀ ਜੋਤ ਤੋਂ ਬਾਅਦ ਬਾਹਮਣਵਾਦ ਦਾ ਜ਼ੋਰ ਫਿਰ ਨਾ ਚੱਲਿਆ। ਫਿਰ ਗੁਰੂ ਅੰਗਦ ਦੇਵ ਮਹਾਰਾਜ ਗੱਦੀ ਤੇ ਆਏ, ਉਹਨਾਂ ਨੇ ਜਾਤੀਵਾਦ ਨੂੰ ਖਤਮ ਕੀਤਾ। ਅਗਾੜੀ ਗੁਰੂ ਅਮਰਦਾਸ ਪਾਤਸ਼ਾਹ ਆਏ, ਉਹਨਾਂ ਨੇ ਹੋਰ ਜਾਤੀਵਾਦ ਨੂੰ ਠੱਲ ਪਾਉਣ ਦੇ ਲਈ ਬਾਉਲੀ ਸਾਹਿਬ ਦੀ ਉਸਾਰੀ ਕੀਤੀ। ਗੋਇੰਦਵਾਲ ਸਾਹਿਬ ਦੀ ਧਰਤੀ ਤੋਂ ਅਕਬਰ ਵਰਗਾ ਵੱਡਾ ਬਾਦਸ਼ਾਹ ਸੰਗਤ ਦੇ ਰੂਪ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਛਕ ਕੇ ਗਿਆ। ਗੁਰੂ ਰਾਮਦਾਸ ਦੇ ਘਰ ਦੇ ਵਿੱਚ ਅੱਜ ਲੱਖਾਂ ਸੰਗਤਾਂ ਪ੍ਰਸ਼ਾਦਾ ਅੱਜ ਵੀ ਛਕਦੀਆਂ ਵਾ ਇੱਕ ਪੰਗਤ ਦੇ ਵਿੱਚ ਬੈਠ ਕੇ। ਹੌਲੀ ਹੌਲੀ ਕਰਕੇ ਇਸ ਬਾਹਮਣਵਾਦ ਨੇ ਇਹ ਸੋਚਿਆ ਕਿ ਕਿਤੇ ਨਾ ਕਿਤੇ ਅਸੀਂ ਜਾਤੀਵਾਦ ਦਾ ਪ੍ਰਭਾਵ ਦੁਨੀਆ ਦੇ ਉੱਪਰ ਅਜੇ ਵੀ ਪਾ ਲਈਏ, ਪਰ ਜਾਤੀਵਾਦ ਦਾ ਪ੍ਰਭਾਵ ਨਹੀਂ ਰਿਹਾ। ਦਸਮ ਪਾਤਸ਼ਾਹ ਤੱਕ ਆ ਕੇ ਬਾਹਮਣਵਾਦ ਅਜੇ ਵੀ ਇਹ ਸੋਚਦਾ ਰਿਹਾ ਕਿ ਖਰੇ ਅਜੇ ਹੀ ਸਾਡਾ ਕੁਝ ਹਿੱਸਾ ਸਾਨੂੰ ਮਿਲ ਜਵੇ, ਕਿਤੇ ਅਜੇ ਸਾਡਾ ਕੋਈ ਜ਼ੋਰ ਚੱਲ ਜਵੇ। ਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ 1699 ਦੀ ਵਿਸਾਖੀ ਦੇ ਵਿੱਚ ਅੰਮ੍ਰਿਤ ਛਕਾਉਣਾ ਵਾ, ਤੇ ਬਾਹਮਣਵਾਦ ਅਜੇ ਵੀ ਇਹ ਸੋਚਦਾ ਵਾ ਕਿ ਕਿਤੇ ਅੰਮ੍ਰਿਤ ਹੀ ਵੱਖਰਾ ਵੱਖਰਾ ਹੋ ਜੇ। ਗੁਰੂ ਸਾਹਿਬ ਨੇ ਅੰਮ੍ਰਿਤ ਤਿਆਰ ਕੀਤਾ ਤੇ ਸਾਰਿਆਂ ਨੂੰ ਇੱਕ ਖੰਡੇ ਬਾਟੇ ਦੇ ਵਿੱਚ ਅੰਮ੍ਰਿਤ ਛਕਾਤਾ। ਇੱਧਰ ਜਾਤੀਵਾਦ ਨੂੰ ਪ੍ਰਮੋਟ ਕਰਨ ਵਾਲਾ ਬਾਹਮਣਵਾਦ ਅਜੇ ਵੀ ਦੰਦਾਂ ਥੱਲੇ ਉਂਗਲਾਂ ਲੈ ਕੇ ਚੁੱਪ ਕੀਤਾ ਵਾ ਕਿ ਸਾਨੂੰ ਇੱਥੇ ਵੀ ਕੋਈ ਰੋਲ ਨਹੀਂ ਮਿਲਿਆ। ਤੇ ਅੱਜ ਤੁਸੀਂ ਧਿਆਨ ਮਾਰ ਲਓ, ਅੱਜ ਦੀਆਂ ਮੌਕੇ ਦੀਆਂ ਸੰਪਰਦਾਵਾਂ ਸੰਸਥਾਵਾਂ ਇਹ ਕਹਿੰਦੀਆਂ ਵਾ ਕਿ ਲਓ ਜੀ, ਸਾਡੀਆਂ ਸੰਪਰਦਾਵਾਂ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਦੇ ਵਿੱਚੋਂ ਚੱਲਦੀਆਂ ਵਾ। ਮੈਂ ਬੇਨਤੀ ਕਰਾਂ, ਜੇਕਰ ਗੁਰੂ ਨਾਨਕ ਸਾਹਿਬ ਅੱਜ ਆ ਜਾਣ, ਸਭ ਤੋਂ ਪਹਿਲਾਂ ਤੁਹਾਡੀਆਂ ਲੱਤਾਂ ਤੋੜਨ। ਅੱਜ ਜਾਤਾਂ ਪਾਤਾਂ ਦੇ ਹਿਸਾਬ ਦੇ ਨਾਲ ਖੰਡੇ ਬਾਟੇ ਤਿਆਰ ਹੋ ਗਏ ਆ, ਖੰਡੇ ਬਾਟੇ ਤਿਆਰ ਹੋ ਗਏ। ਇਸ ਖੰਡੇ ਬਾਟੇ ਦੇ ਵਿੱਚ ਛੋਟੀ ਜਾਤ ਦਾ ਅੰਮ੍ਰਿਤ ਛਕੇ, ਉਸ ਖੰਡੇ ਬਾਟੇ ਦੇ ਵਿੱਚ ਵੱਡੀ ਜਾਤ ਦਾ ਅੰਮ੍ਰਿਤ ਛਕੇ। ਧਿਆਨ ਮਾਰ ਲਓ ਤੁਸੀਂ, ਛੋਟੀਆਂ ਜਾਤਾਂ ਵਾਲੇ ਦੇ ਅੰਮ੍ਰਿਤ ਵੱਖਰੇ ਤਿਆਰ ਕੀਤੇ, ਵੱਡੀਆਂ ਜਾਤਾਂ ਵਾਲੇ ਦੇ ਵੱਖਰੇ ਤਿਆਰ ਕੀਤੇ। ਪਰ ਅਸਲ ਵਿੱਚ ਗੁਰੂ ਦੇ ਸਿਧਾਂਤ ਦਾ ਮਤਲਬ ਕੀ ਸੀ? ਸਾਨੂੰ ਜਾਤੀਵਾਦ ਦੇ ਵਿੱਚੋਂ ਕੱਢ ਕੇ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੋੜਨਾ। ਕੀ ਅੱਜ ਅਸੀਂ ਜੁੜੇ? ਅੱਜ ਤੇ ਅਸੀਂ ਜਾਤਾਂ ਪਾਤਾਂ ਨਾਂ ਤੋਂ ਫਿਰ ਬਹਿਸ ਕਰ ਰਹੇ ਹਾਂ।
ਆ ਬਹੁਤੇ ਡੇਰਿਆਂ ਦੇ ਵਿੱਚ ਪਤਾ ਕੀ ਕਿਹਾ ਜਾਂਦਾ ਵਾ? ਲਓ ਜੀ, ਸਾਡੀਆਂ ਸੰਪਰਦਾਵਾਂ ਗੁਰੂ ਸਾਹਿਬ ਦੇ ਸਤਿਕਾਰ ਦੇ ਨਾਲ ਚੱਲਦੀਆਂ ਵਾ, ਚੱਲਦੀਆਂ ਹੋਣਗੀਆਂ ਸਰਕਾਰ ਦੇ ਨਾਲ, ਪਰ ਵਿਚਾਰਧਾਰਾ ਦੇ ਨਾਲ ਨਹੀਂ ਚੱਲਦੀਆਂ। ਤੇ ਸਤਿਕਾਰ ਵੀ ਤੁਹਾਡੇ ਪਤਾ ਵਾ ਕਿਹੜੇ ਤੁਸੀਂ ਸਤਿਕਾਰ ਕਰਦੇ ਜੇ ਭੋਰਿਆਂ ਦੇ ਵਿੱਚ ਪੰਜਾਂ ਪੰਜਾਂ ਸਾਲਾਂ ਦੇ ਬੱਚਿਆਂ ਦੇ ਨਾਲ ਕਿਹੜੇ ਸਤਿਕਾਰ ਕਰਦੇ ਤੁਸੀਂ, ਤੁਹਾਡਾ ਸਾਰਾ ਪਤਾ ਸਾਨੂੰ। ਇੱਕ ਮੈਂ ਬੇਨਤੀ ਕਰਾਂ, ਬਾਣੀ ਕਹਿ ਰਹੀ ਹੈ, ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰਹਾਈ, ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ। ਗੁਰੂ ਸਾਹਿਬ ਨੇ ਖੰਡਾ ਬਾਟਾ ਇੱਕ ਕਰਾਇਆ, ਅੱਜ ਸਾਡੇ ਖੰਡੇ ਬਾਟੇ ਵੇਖ ਲਓ ਇੱਕ ਹੈਗੇ ਕਿ ਨਹੀਂ ਹੈਗੇ। ਮੇਰੇ ਕਹਿਣ ਤਾਂ ਨਾ ਰਿਓ, ਤੁਸੀਂ ਆਪ ਵਿਚਾਰ ਆਪਣੀ ਵੇਖ ਲਿਓ। ਨੰਬਰ 2, ਗੁਰੂ ਘਰ ਦੇ ਵਿੱਚ 4 ਦਰਵਾਜ਼ੇ ਹੋਣੇ, ਉਸ ਦਾ ਲੌਜਿਕ ਕੀ ਆ? ਇਹ ਆਮ ਬੰਦੇ ਨੂੰ ਗੱਲ ਪਤਾ ਵਾ। 4 ਦਰਵਾਜ਼ੇ ਹੋਣ ਦਾ ਮਤਲਬ ਕਿ ਕਿਸੇ ਜਾਤ ਦਾ, ਕਿਸੇ ਮਜ਼ਹਬ ਦਾ, ਕਿਸੇ ਰੰਗ ਰੂਪ ਦਾ ਬੰਦਾ ਵੀ ਗੁਰੂ ਘਰ ਦੇ ਵਿੱਚ ਆ ਕੇ ਨਤਮਸਤਕ ਹੋ ਸਕਦਾ। ਪਰ ਅੱਜ ਤੁਸੀਂ ਧਿਆਨ ਮਾਰੋ, ਇੱਕ ਪਿੰਡ ਦੇ ਵਿੱਚ 10 ਗੁਰਦੁਆਰੇ ਬਣ ਗਏ, 11ਵਾਂ ਗੁਰਦੁਆਰਾ ਤਿਆਰ ਹੋ ਰਿਹਾ ਵਾ, ਲਿਆਓ ਕਰਾਈ। ਹੁਣ ਗੁਰਦੁਆਰੇ ਤੁਸੀਂ 10 ਬਣਾ ਲਓ, 15 ਬਣਾ ਦਿਓ, 20 ਬਣਾ ਦਿਓ, ਇਹ ਚੀਜ਼ ਮਾਇਨੇ ਨਹੀਂ ਰੱਖਦੀ। ਮਾਇਨੇ ਇਹ ਚੀਜ਼ ਰੱਖਦੀ ਆ ਕਿ ਗੁਰਦੁਆਰੇ ਬਣਾਏ ਕਿੱਦਾਂ ਜਾ ਰਹੇ ਆ, ਜਾਤਾਂ ਪਾਤਾਂ ਦੇ ਹਿਸਾਬ ਨਾਲ। ਕਿ ਇਸ ਗੁਰਦੁਆਰੇ ਦੇ ਵਿੱਚ ਵੱਡੀ ਜਾਤ ਦਾ ਬੰਦਾ ਆ ਜਾਵੇ, ਛੋਟੀ ਜਾਤ ਦਾ ਬੰਦਾ ਆ ਵੀ ਨਾ ਸਕੇ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦੇ ਲੰਗਰ ਹਾਲ ਲੰਗਰ ਚੱਲ ਰਹੇ ਆ ਗੋਇੰਦਵਾਲ ਸਾਹਿਬ ਦੀ ਧਰਤੀ ਤੇ। ਅਕਬਰ ਵਰਗੇ ਵੱਡੇ ਬਾਦਸ਼ਾਹ ਨੇ ਆ ਕੇ ਵੀ ਉਸੇ ਪੰਗਤ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਛਕਿਆ। ਅੱਜ ਜਾਤਾਂ ਪਾਤਾਂ ਦੇ ਹਿਸਾਬ ਨਾਲ ਭਾਂਡੇ ਵੰਡਦੇ ਅਗਲਿਆਂ। ਕੀ ਅੱਜ ਸਾਨੂੰ ਸਿੱਖਾਂ ਨੂੰ ਸਿੱਖ ਰਹਿਣ ਤਾਂ ਅੱਜ ਸਾਡੀ ਅੰਦਰੂਨੀ ਸਿੱਖੀ ਖਤਮ ਕਰਤੀ ਉਹਨਾਂ ਨੇ ਅਗਲਿਆਂ। ਅੱਜ ਬਿੱਪਰ ਨੇ ਸਾਡੀ ਅੰਦਰੂਨੀ ਸਿੱਖੀ ਖਤਮ ਕਰਤੀ, ਸਾਨੂੰ ਕੇਵਲ ਭੇਖ ਦੀ ਸਿੱਖੀ ਸਾਡੇ ਪੱਲੇ ਪਾ ਛੱਡੀ। ਪਰ ਕੀ ਗੁਰੂ ਸਾਹਿਬ ਭੇਖ ਦੀ ਸਿੱਖੀ ਮੰਗਦੇ ਆ? ਕੀ ਗੁਰੂ ਸਾਹਿਬ ਸਾਨੂੰ ਕੇਵਲ ਭੇਖ ਦੀ ਸਿੱਖੀ ਦੇ ਕੇ ਗਏ ਆ? ਗੁਰੂ ਪਿਆਰਿਓ ਨਹੀਂ। ਜੇਕਰ ਗੁਰੂ ਪਾਤਸ਼ਾਹ ਸਾਨੂੰ ਸਿੱਖੀ ਦੇ ਕੇ ਗਏ ਆ ਤੇ ਸਾਨੂੰ ਹਿਰਦੇ ਦੇ ਵਾਲੀ ਸਿੱਖੀ ਦੇ ਗਏ ਆ, ਹਿਰਦੇ ਦੇ ਵਿੱਚ ਵਸਾਉਣ ਵਾਲੀ ਸਿੱਖੀ ਦੇ ਗਏ ਆ। ਗੁਰਬਾਣੀ ਦੀਆਂ ਪੰਕਤੀਆਂ ਤੋੜ ਮਰੋੜ ਕੇ ਅੱਜ ਦੇ ਸਾਧ ਅਜੋਕੇ ਸਾਧ ਆਪਣੇ ਆਪ ਨੂੰ ਸੰਤ ਅਖਵਾ ਰਹੇ, ਤੁਸੀਂ ਧਿਆਨ ਮਾਰ ਲਓ। ਬਾਣੀ 'ਚ ਆਉਂਦਾ ਚਰਨ ਸਾਧ ਕੇ ਧੋਏ ਧੋਏ ਪੀਊ, ਪਖੰਡੀ ਸਾਧ ਆਪਣੇ ਚਰਨ ਧਵਾ ਧਵਾ ਪਿਆ ਰਹੇ ਆ, ਤੁਸੀਂ ਧਿਆਨ ਮਾਰ ਲਓ। ਆਪਣੇ ਆਪ ਨੂੰ ਦੇਹਧਾਰੀ ਗੁਰੂ ਅਖਵਾਉਣ ਵਾਲੇ ਕੀ ਕਰ ਰਹੇ ਹੋ? ਜਿੱਥੇ ਸ਼ਬਦ ਆਇਆ, ਗੁਰ ਕਾ ਦਰਸ਼ਨ ਦੇਖ ਦੇਖ ਜੀਵਾਂ, ਗੁਰ ਕੇ ਚਰਨ ਧੋਏ ਧੋਏ ਪੀਵਾਂ। ਉਹ ਗੁਰੂ ਕਿਹਨੂੰ ਕਿਹਾ ਗੁਰੂ? ਇੱਕ ਅਕਾਲ ਪੁਰਖ ਵਾਹਿਗੁਰੂ ਨੂੰ। ਕਿਹੜੇ ਗੁਰੂ ਦੇ ਦਰਸ਼ਨ ਕਰਨੇ ਆ? ਸ਼ਬਦ ਗੁਰੂ ਦੇ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾਂ, ਕਿਹੜੇ ਗੁਰੂ ਦੇ ਦਰਸ਼ਨ ਦੇਖ ਦੇਖ ਕੇ ਜੀਣਾ ਵਾ? ਸ਼ਬਦ ਗੁਰੂ ਸੁਰਤ ਧੁਨ ਚੇਲਾ, ਬਾਣੀ ਦੇ। ਪਰ ਅੱਜ ਦੇਹਧਾਰੀ ਗੁਰੂ ਆਪਣੇ ਆਪ ਨੂੰ ਕਹਿ ਰਹੇ ਆ ਕਿ ਗੁਰ ਕਾ ਦਰਸ਼ਨ ਦੇਖ ਦੇਖ ਜੀਵਾਂ, ਗੁਰੂ ਮੈਂ ਆ, ਦੇਹਧਾਰੀ ਕਹਿ ਰਹੇ ਆ। ਪਰ ਕਮਾਲ ਦੀ ਗੱਲ ਵੇਖੋ, ਨਾਮਧਾਰੀਆਂ ਕੂਕਿਆਂ ਵਰਗੇ ਆਪਣੇ ਆਪ ਨੂੰ 12ਵਾਂ, 13ਵਾਂ, 14ਵਾਂ ਗੁਰੂ ਦੱਸ ਰਹੇ ਆ। ਉੱਥੇ ਕਦੇ ਕੋਈ ਸੰਤ ਸਮਾਜ ਨਹੀਂ ਇਕੱਠਾ ਹੁੰਦਾ ਵੇਖਿਆ ਮੈਂ ਅਜੇ ਤੱਕ। ਸੰਤ ਸਮਾਜ ਕਿੱਥੇ ਇਕੱਠਾ ਹੁੰਦਾ ਵਾ? ਬਲਾਤਕਾਰੀਆਂ ਦੇ ਹੱਕ 'ਚ। ਤੇ ਕਹਿੰਦਾ ਕੀ ਆ? ਲਓ ਜੀ, ਜਿਹੜਾ ਇਹਨਾਂ ਮਹਾਂਪੁਰਸ਼ਾਂ ਦੀ ਨਿੰਦਿਆ ਕਰੇਗਾ ਉਹ ਤੇ ਕਾਰਵਾਈ ਕੀਤੀ ਜਾਵੇਗੀ। ਕਿੱਡਾ ਵਧੀਆ ਹੁੰਦਾ ਜੇਕਰ ਉਸ ਸਮੇਂ ਵੀ ਇਹ ਬਿਆਨ ਦਿੱਤਾ ਜਾਂਦਾ ਕਿ ਜਿਹੜਾ ਇਹਨਾਂ ਦੇ ਡੇਰਿਆਂ ਤੇ ਜਾਏਗਾ ਉਹ ਸਿੱਖ ਨਹੀਂ ਹੋਏਗਾ। ਕਿੰਨਾ ਵਧੀਆ ਹੁੰਦਾ ਜੇਕਰ ਇਹ ਬਿਆਨ ਦਿੰਦੇ। ਕਿੰਨਾ ਹੀ ਵਧੀਆ ਹੁੰਦਾ ਜੇਕਰ ਸੰਤ ਸਮਾਜ ਦੇ ਮੂੰਹੋਂ ਇਹ ਗੱਲ ਨਿਕਲਦੀ ਉਸ ਸਮੇਂ ਕਿ ਬੜਾ ਵਧੀਆ ਕਿ ਜਿਹੜਾ ਵੀ ਆਪਣੀਆਂ ਧੀਆਂ ਨੂੰ ਲੈ ਕੇ ਇਹਨਾਂ ਡੇਰੇ ਤੇ ਜਾਊਗਾ, ਇਹਨਾਂ ਪਖੰਡੀਆਂ ਦੇ ਕੋਲ ਜਾਊਗਾ, ਉਹ ਗੁਰੂ ਕਾ ਸਿੱਖ ਨਹੀਂ। ਕਿੰਨਾ ਵਧੀਆ ਹੁੰਦਾ ਜੇ ਇਹ ਬਿਆਨ ਨਿਕਲਦਾ। ਪਰ ਅੱਗੋਂ ਪਿੱਛੋਂ ਬੇਅਦਬੀਆਂ ਵਾਰੀ ਚੁੱਪ, ਤੇ ਜਦੋਂ ਆਪਣੇ ਸਾਧ ਲਾਣੇ ਤੇ ਗੱਲ ਆਈ ਉਦੋਂ ਸਾਰਾ ਸੰਤ ਸਮਾਜ ਇਕੱਠਾ ਹੋ ਗਿਆ। ਵਾਹ ਵਾਹ, ਸਾਰੇ ਇਕੱਠੇ ਹੋ ਗਏ। ਪਰ ਇੱਥੇ ਕੀ ਕੋਈ ਸੰਤ ਸਮਾਜ ਇੱਥੇ ਵੀ ਇਕੱਠਾ ਹੋਇਆ ਵਾ? ਜਿੱਥੇ ਖੰਡੇ ਬਾਟੇ ਵੱਖਰੇ ਕੀਤੇ ਗਏ, ਕਦੀ ਕੋਈ ਸੰਤ ਸਮਾਜ ਇਕੱਠਾ ਹੋਇਆ? ਕਦੀ ਕਿਸੇ ਨੇ ਆਵਾਜ਼ ਚੁੱਕੀ ਹੋਵੇ? ਕਿਸੇ ਨੇ ਨਹੀਂ ਚੁੱਕੀ। ਤੇ ਕਹਿੰਦੇ ਕੀ ਆ? ਨਹੀਂ ਬਈ, ਜਾਤੀਵਾਦ ਦੇ, ਜਾਤ ਪਾਤ ਦੇ ਹਿਸਾਬ ਨਾਲ ਤਿਆਰ ਹੋਣ ਲੱਗ ਪਿਆ, ਠੀਕ ਆ। ਭਾਈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਖੰਡਾ ਬਾਟਾ ਇੱਕ ਕੀਤਾ ਹੈ। ਕੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਵੱਡਾ ਮੰਨੀਏ ਜਾਂ ਤੁਹਾਡੀ ਵਿਚਾਰਧਾਰਾ ਵੱਡੀ ਮੰਨੀਏ? ਹੁਣ ਮੈਂ ਇੱਕ ਬੇਨਤੀ ਕਰਾਂ ਜਾਤ ਪਾਤ ਨੂੰ ਬੜਾਵਾ ਦੇਣ ਵਾਲਿਆਂ ਬਾਰੇ। ਤੁਸੀਂ ਅੱਜ ਖੰਡੇ ਬਾਟੇ ਵੱਖਰੇ ਕਰਤੇ, ਤੁਸੀਂ ਅੱਜ ਅੰਮ੍ਰਿਤ ਵੱਖਰੇ ਛਕਾਉਣੇ ਸਟਾਰਟ ਕਰਤੇ, ਤੁਸੀਂ ਅੱਜ ਲੰਗਰਾਂ ਦੇ ਵਿੱਚ ਭਾਂਡੇ ਵੰਡਤੇ, ਤੁਸੀਂ ਅੱਜ ਬਾਲਟੀਆਂ, ਸਬਜ਼ੀਆਂ ਸਾਰਾ ਕੁਝ ਵੱਖਰਾ ਤਿਆਰ ਕਰਤਾ ਜਾਤਾਂ ਪਾਤਾਂ ਹਿਸਾਬ ਨਾਲ। ਰੱਬ ਨਾ ਕਰੇ ਕਿਤੇ ਤੁਹਾਡੇ ਨਾਲ ਕੋਈ ਐਸਾ ਭਾਣਾ ਵਾਪਰ ਜਾਵੇ, ਤੁਹਾਨੂੰ ਖੂਨ ਦੀ ਲੋੜ ਪਵੇ। ਹੁਣ ਆਹ ਮੇਰੀ ਗੱਲ ਵੱਡਾ ਜਿਗਰਾ ਕਰਕੇ ਸੁਣ ਲਿਓ, ਖਾਸ ਕਰ ਮੇਰੇ ਵੱਡੀ ਜਾਤ ਵਾਲੇ ਭਰਾ। ਰੱਬ ਨਾ ਕਰੇ ਤੁਹਾਨੂੰ ਕਿਤੇ ਖੂਨ ਦੀ ਲੋੜ ਪੈ ਜਾਵੇ, ਤੁਹਾਨੂੰ ਪਤਾ ਲੱਗਿਆ ਕਿ ਜਿਹੜੇ ਤੁਹਾਡੀ ਜਾਤ ਦੇ ਬਰਾਬਰ ਦੇ ਆ ਨਾ, ਮੰਨ ਲਓ ਤੁਸੀਂ ਜੱਟ ਜੇ, ਇੱਕ ਜੱਟ ਨੂੰ ਦੂਜੇ ਜੱਟ ਦਾ ਖੂਨ ਮੈਚ ਕਿਤੇ ਨਹੀਂ ਕੀਤਾ। ਹੁਣ ਉਸ ਉੱਚੀ ਜਾਤ ਵਾਲੇ ਨੂੰ ਇੱਕ ਨੀਵੀਂ ਜਾਤ ਵਾਲੇ ਦਾ ਖੂਨ ਮੈਚ ਕੀਤਾ ਵਾ।
ਹੁਣ ਕੀ ਆਖੋਗੇ ਕਿ ਨਹੀਂ ਬਈ ਮੈਨੂੰ ਮੇਰੀ ਜਾਤ ਦੇ ਬੰਦੇ ਦਾ ਖੂਨ ਚੜਾਓ, ਕਹੋਗੇ ਕਿ ਜਾਂ ਕਹੋਗੇ ਕਿ ਮੈਨੂੰ ਛੇਤੀ ਛੇਤੀ ਜਿਹੜਾ ਵੀ ਖੂਨ ਚੜਦਾ ਚਾੜ ਦਓ, ਬਚਾ ਦਿਓ? ਦੋ ਆਪਸ਼ਨਸ ਆ, ਕਿਹੜੀ ਚੂਜ਼ ਕਰੋਗੇ? ਇਹੀ ਆਖੋਗੇ ਨਾ ਵੀ ਹਾਂ ਬਈ ਠੀਕ ਹੈ, ਜਿਹੜਾ ਇੱਕ ਵਾਰੀ ਮੇਰਾ ਬਚਾਅ ਕਰ ਦਿਓ, ਅਗਲੀ ਗੱਲ ਫੇਰ ਵੇਖਾਂਗੇ, ਇਹੀ ਕਹੋਗੇ ਨਾ? ਮੰਨ ਲਓ ਇੱਕ ਸਿੱਖ ਆ, ਉਹਦੀ ਕਿਸੇ ਹਿੰਦੂ ਨਾਲ ਨਹੀਂ ਬਣਦੀ, ਉਹਦੀ ਕਿਸੇ ਮੁਸਲਮਾਨ ਨਾਲ ਨਹੀਂ ਬਣਦੀ, ਰੱਬ ਨਾ ਕਰੇ ਕਿਤੇ ਉਹਦੇ ਨਾਲ ਕੋਈ ਐਸੀ ਅਬੀ ਨਬੀ ਹੋਵੇ, ਕਿਤੇ ਘਟਨਾ ਘਟ ਜੇ ਕੋਈ, ਕਿਤੇ ਇੱਕ ਸਿੱਖ ਨੂੰ ਖੂਨ ਦੀ ਲੋੜ ਪਵੇ। ਹੁਣ ਉਹ ਸਿੱਖ ਤੇ ਮਾਣ ਮਹਿਸੂਸ ਕਰਦਾ ਕਿ ਬਾਕੀ ਮੈਂ ਇਕੱਲਾ ਹੀ ਆ, ਬਾਕੀ ਹਿੰਦੂ ਵੀ ਛੋਟੇ ਆ, ਇਸਲਾਮ ਧਰਮ ਵੀ ਛੋਟਾ ਵਾ। ਰੱਬ ਨਾ ਕਰੇ ਕਿਤੇ ਉਸ ਸਿੱਖ ਨੂੰ ਮੁਸਲਮਾਨ ਦਾ ਖੂਨ ਮੈਚ ਹੋਵੇ, ਕਿਤੇ ਹਿੰਦੂ ਦਾ ਖੂਨ ਮੈਚ ਹੋਵੇ, ਉਹਨੂੰ ਕਿਹਾ ਜਾਵੇ ਭਾਈ ਤੇਰੀ ਜਾਤ ਦਾ ਤੈਨੂੰ ਖੂਨ ਨਹੀਂ ਮੈਚ ਕਰਨਾ। ਕੀ ਬੰਦਾ ਕਹੇਗਾ ਵੀ ਨਹੀਂ ਬਈ ਮੈਨੂੰ ਤੇ ਮੇਰੀ ਜਾਤ ਦਾ ਖੂਨ ਹੀ ਪਾਓ? ਕੀ ਕਹੇਗਾ ਬੰਦਾ? ਉਹ ਆਖਣਾ ਦਵਾ ਦਵ ਚਾੜ ਦਓ, ਜਿਹੜਾ ਬਚਾ ਦਓ ਇੱਕ ਵਾਰੀ ਮੈਨੂੰ। ਮੈਂ ਬੇਨਤੀ ਕਰਾਂ, ਗੁਰੂ ਸਾਹਿਬ ਨੇ ਸਾਨੂੰ ਹਰ ਇੱਕ ਤਰ੍ਹਾਂ ਦੇ ਊਚ ਨੀਚ ਦੇ ਵਹਿਮ ਭਰਮ ਦੇ ਵਿੱਚੋਂ, ਜੰਜਾਲ ਦੇ ਵਿੱਚੋਂ ਕੱਢਿਆ ਵਾ। ਤੁਹਾਡੇ ਸਾਹਮਣੇ ਮੈਂ ਇੱਕ ਵੱਡੀ ਉਦਾਹਰਨ ਰੱਖਾਂ, ਗੁਰੂ ਨਾਨਕ ਸਾਹਿਬ ਮਹਾਰਾਜ ਸਿੱਖ ਮੱਤ ਦੇ ਮੋਢੀ, ਨਾਲ ਭਾਈ ਮਰਦਾਨਾ ਜੀ ਮੁਸਲਮਾਨ ਸੀ। ਬਾਣੀ ਦਰਜ ਕੀਤੀ ਗਈ, ਬਾਣੀ ਦੇ ਵਿੱਚੋਂ ਮਹਾਂਪੁਰਖ ਭਗਤ ਕਬੀਰ ਸਾਹਿਬ ਜੀ, ਭਗਤ ਫਰੀਦ ਸਾਹਿਬ ਜੀ, ਦੱਸੋ ਮੁਸਲਮਾਨ ਸੀ। ਮਾਤਾ ਗੁਜਰ ਕੌਰ ਨਾਲ ਦੋ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਦੇ ਨਾਲ ਠੰਡੇ ਬੁਰਜ ਦੇ ਵਿੱਚ ਕੈਦ ਨੇ ਤੇ ਦੁੱਧ ਛਕਾਉਣ ਵਾਲਾ ਮੋਤੀ ਰਾਮ ਮਹਿਰਾ। ਦੱਸੋ ਫਿਰ ਕੀ ਕੋਈ ਭੇਦਭਾਵ ਕੀਤਾ? ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਕੋਲ ਕਸ਼ਮੀਰੀ ਪੰਡਤ ਆਏ ਨੇ, ਕਹਿੰਦੇ ਗੁਰੂ ਸਾਹਿਬ ਸਾਡਾ ਤਿਲਕ ਤੇ ਸਾਡਾ ਜੰਜੂ ਖਤਰੇ ਦੇ ਵਿੱਚ ਆ। ਤੇ ਗੁਰੂ ਸਾਹਿਬ ਨੇ ਕਿਹਾ ਵੀ ਇਸ ਵਾਸਤੇ ਕਿਸੇ ਵੱਡੇ ਯੋਧੇ ਸੂਰਮੇ ਨੂੰ ਆਪਣੀ ਕੁਰਬਾਨੀ ਦੇਣੀ ਪਵੇਗੀ। ਲਾਗੇ ਖੜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਪਿਤਾ ਜੀ ਤੁਹਾਡੇ ਤੋਂ ਵੱਡਾ ਯੋਧਾ, ਤੁਹਾਡੇ ਤੋਂ ਵੱਡਾ ਸੂਰਮਾ ਕਿਹੜਾ ਹੋ ਸਕਦਾ ਵਾ? ਤੇ ਗੁਰੂ ਸਾਹਿਬ ਕਹਿੰਦੇ ਨੇ ਕਿ ਜਾ ਕੇ ਕਹਿ ਦਿਓ ਕਿ ਪਹਿਲਾਂ ਗੁਰੂ ਦਾ ਧਰਮ ਬਦਲਾਓ, ਜੇ ਗੁਰੂ ਧਰਮ ਬਦਲੇ ਬਾਕੀ ਲੱਖਾਂ ਕਰੋੜਾਂ ਹਿੰਦੂ ਵੀ ਆਪਣੇ ਆਪ ਧਰਮ ਬਦਲ ਲੈਣਗੇ। ਆਹ ਨੇ ਸਾਡੇ ਗੁਰੂਆਂ ਦੇ ਸਿਧਾਂਤ। ਤੇ ਕੀ ਅਸੀਂ ਐਡੀ ਵੱਡੀ ਵਿਚਾਰਧਾਰਾ ਨੂੰ ਭੁੱਲ ਕੇ, ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰਹਾਈ ਵਿਚਾਰਧਾਰਾ ਭੁੱਲ ਕੇ ਅੱਜ ਅਸੀਂ ਡੇਰਿਆਂ ਤੇ ਗਏ, ਡੇਰਿਆਂ ਨੇ ਸਾਨੂੰ ਜਾਤੀਵਾਦ ਦੇ ਵਿੱਚ ਵਾੜਿਆ। ਜਿਹੜੇ ਕਰਮਕਾਂਡਾਂ ਦੇ ਵਿੱਚੋਂ ਗੁਰਬਾਣੀ ਨੇ ਸਾਨੂੰ ਕੱਢਿਆ, ਉਹ ਕਰਮਕਾਂਡ ਅੱਜ ਗੁਰਬਾਣੀ ਦੇ ਨਾਂ ਹੇਠ ਡੇਰਿਆਂ ਦੇ ਵਿੱਚ ਹੁੰਦੇ ਰਹੇ। ਧਿਆਨ ਮਾਰ ਲਓ, ਮੇਰੇ ਆਖੇ ਤੇ ਨਾ ਰਿਹੋ।
ਸਾਡੀ ਗਲਤੀ ਪਤਾ ਕਿੱਥੇ ਆ? ਸਾਡੀ ਗਲਤੀ, ਅੱਜ ਜਦੋਂ ਮੈਂ ਗੱਲ ਕਹਿਤੀ ਬੜਾ ਚੀਕਣਗੇ ਫੇਰ ਇਹ। ਸਾਡੀ ਗਲਤੀ ਇਹ ਆ, ਅਸੀਂ ਕਹਿੰਦੇ ਆ ਕਿ ਤੁਹਾਨੂੰ ਗੁਰਬਾਣੀ ਪੜ੍ਹਨ ਦੇ ਲਈ ਆਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕੋਲ ਜਾਓ, ਘਰ ਦੇ ਵਿੱਚ 2 ਸੈਂਚੀਆਂ ਲਿਆਓ, ਸਹਿਜ ਪਾਠ ਕਰੋ। ਸਾਡੀ ਗਲਤੀ ਇਹ ਆ। ਡੇਰੇਦਾਰ ਕੀ ਕਹਿੰਦੇ ਆ? ਇਹ ਕਹਿੰਦੇ ਸਾਡੇ ਕੋਲ ਵਿਧੀ ਵਿਧਾਨ ਦੇ ਤਰੀਕੇ ਨਾਲ ਪਾਠ ਕਰਾਓ। ਸਾਡੀ ਗਲਤੀ ਇਹ ਆ, ਅਸੀਂ ਇਹ ਵਿਚਾਰ ਦਿੰਦੇ ਆ ਕਿ ਆਇਓ ਸੁਣਨ ਪੜ੍ਹਨ ਕੋ ਬਾਣੀ। ਸਾਡੀ ਗਲਤੀ ਇਹ ਆ। ਤੇ ਡੇਰੇਦਾਰ ਕਹਿੰਦੇ ਆ ਕਿ ਸਾਡੇ ਕੋਲ ਵਿਧੀ ਵਿਧਾਨ ਦੇ ਤਰੀਕੇ ਨਾਲ ਕਰਾਓ, ਉਹ ਤਾਂ ਪੰਥਕ ਆ। ਅਸੀਂ ਕਹੀਏ ਕਿ ਬਾਣੀ ਆਪ ਪੜ੍ਹੋ, ਗੁਰਬਾਣੀ ਦੇ ਆਪ ਅਰਥ ਕੱਢੋ, ਆਪ ਸਿੱਖ ਇਤਿਹਾਸ ਪੜ੍ਹੋ। ਸਾਡੀ ਗਲਤੀ ਇਹ ਆ, ਅਸੀਂ ਕੌਮ ਦੇ ਗੱਦਾਰ। ਅਸੀਂ ਆਖੀਏ ਬਾਣੀ ਕੋਲ ਆਪ ਪੜ੍ਹੋ, ਅਸੀਂ ਕੌਮ ਦੇ ਗੱਦਾਰ। ਬਾਬੇ ਆਖਣ ਵੀ ਸਾਡੇ ਕੋਲ ਵਿਧੀ ਵਿਧਾਨ ਕਰਾਓ ਬਾਣੀ ਦਾ, ਇਹ ਪੰਥਕ। ਮੈਂ ਹੱਥ ਜੋੜ ਕੇ ਬੇਨਤੀ ਕਰਾਂ, ਤੁਹਾਡੇ ਚਰਨਾਂ ਦੇ ਵਿੱਚ ਆਪਣਾ ਸਿਰ ਰੱਖ ਕੇ ਬੇਨਤੀ ਕਰਾਂ, ਭਾਈ ਜਾਤਾਂ ਪਾਤਾਂ ਦੇ ਵਿੱਚੋਂ ਗੁਰੂ ਸਾਹਿਬ ਨੇ ਕੱਢਿਆ ਵਾ, ਗੁਰੂ ਸਾਹਿਬ ਦੀ ਵਿਚਾਰਧਾਰਾ ਦੇ ਨਾਲ ਚੱਲੋ। ਤੁਸੀਂ ਜਦੋਂ ਗੁਰਬਾਣੀ ਪੜ੍ਹ ਲਓਗੇ ਨਾ, ਤੁਹਾਨੂੰ ਇਹ ਸਾਰਾ ਕੁਝ ਸਮਝ ਆਏਗਾ। ਪਰ ਅੱਜ ਮਾਫ਼ ਕਰਨਾ, ਸਾਡੇ ਹਾਲਾਤ ਕੀ ਬਣ ਗਏ ਆ, ਸਾਡੇ ਵਿੱਚ ਅੱਜ ਘੁਸਪੈਠ ਕੀ ਚੀਜ਼ ਕਰਦਾ ਹੀ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਕ, ਗੁਰੂ ਗ੍ਰੰਥ ਸਾਹਿਬ ਦੇ ਘੇਰੇ ਘੇਰੇ ਇੰਨੀਆਂ ਚੀਜ਼ਾਂ ਇਹਨਾਂ ਨੇ ਖੜੀਆਂ ਕਰ ਦਿੱਤੀਆਂ ਤਾਂ ਜੋ ਆਮ ਬੰਦਾ ਗੁਰੂ ਗ੍ਰੰਥ ਸਾਹਿਬ ਤੱਕ ਪਹੁੰਚ ਹੀ ਨਾ ਸਕੇ। ਕੋਈ ਜੁੱਤੀਆਂ ਨੂੰ ਮੱਥੇ ਟਿਕਾ ਰਿਹਾ ਵਾ ਗੁਰਬਾਣੀ ਦੇ ਨਾਂ ਹੇਠ, ਕੋਈ ਕਬਰਾਂ ਦਾ ਪੁਜਾਰੀ ਬਣ ਰਿਹਾ ਵਾ, ਕੋਈ ਡੇਰਿਆਂ ਤੇ ਜਾ ਰਿਹਾ ਵਾ, ਕੋਈ ਕਲਾਕਾਰਾਂ ਦਾ ਫੈਨ ਬਣ ਰਿਹਾ ਵਾ। ਇੱਕ ਮੈਂ ਬੇਨਤੀ ਕਰਾਂ, ਜਾਤੀਵਾਦ ਨੂੰ ਪ੍ਰਮੋਟ ਕਰਨ ਦੇ ਵਿੱਚ 90% ਯੋਗਦਾਨ ਕਲਾਕਾਰਾਂ ਦਾ ਵਾ। ਕੋਈ ਕਿਸੇ ਦਾ ਫੈਨ ਬਣ ਰਿਹਾ ਵਾ, ਸਾਨੂੰ ਕਿਸੇ ਦਾ ਫੈਨ ਬਣਨ ਦੀ ਲੋੜ ਨਹੀਂ। ਸਾਡਾ ਰੋਲ ਮਾਡਲ ਉਹ ਵਾ ਜਿਹਨੇ ਆਪਣੇ 4 ਪੁੱਤਰ ਵਾਰ ਕੇ ਸਾਡੇ ਵੱਲ ਨੂੰ ਇਸ਼ਾਰਾ ਕੀਤਾ ਸੀ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋਂ ਕਿਆ ਵਾ ਜੀਵਤ ਕਈ ਹਜ਼ਾਰ। ਸਾਡਾ ਰੋਲ ਮਾਡਲ ਉਹ ਵਾ। ਅੱਜ ਅਸੀਂ ਆਪਣਾ ਰੋਲ ਮਾਡਲ ਕਿਹਨਾਂ ਨੂੰ ਮੰਨਿਆ ਵਾ? ਕਲਾਕਾਰਾਂ ਨੂੰ। ਅੱਜ ਅਸੀਂ ਆਪਣੇ ਗੁਰੂ ਕਿਹਨਾਂ ਨੂੰ ਮੰਨਿਆ ਵਾ? ਪਖੰਡੀਆਂ ਨੂੰ। ਮੈਂ ਬੇਨਤੀ ਕਰਾਂ, ਸਾਲਾਂ ਬੱਧੀ ਸਾਡੇ ਲੋਕ ਜਾ ਕੇ ਡੇਰਿਆਂ ਦੇ ਚੌਂਕੀਆਂ ਭਰ ਕੇ ਸਾਡੇ ਲੋਕਾਂ ਨੂੰ ਇੱਕ ਓੰਕਾਰ ਦੇ ਅਰਥ ਨਹੀਂ ਆਉਂਦੇ। ਮੈਂ ਇੱਕ ਥਾਂ ਤੇ ਇੱਕ ਸਵਾਲ ਕੀਤਾ, ਸਾਡਾ ਇੱਕ ਵੀਰ ਬੈਠਾ ਸੀ, ਮੈਂ ਸਵਾਲ ਕੀਤਾ, ਮੈਂ ਕਿਹਾ ਵੀ ਤੁਸੀਂ ਕਿੱਥੇ ਜਾਂਦੇ ਹੋ? ਆਂਦਾ ਅਸੀਂ ਬਾਬਾ ਜੀ ਦੇ ਡੇਰੇ ਜਾਂਦੇ ਹਾਂ। ਤੇ ਮੈਂ ਕਿਹਾ ਕਿੰਨਾ ਜੁੜਦੇ ਹੋ? ਆਂਦਾ ਗੁਰੂ ਗ੍ਰੰਥ ਸਾਹਿਬ ਨਾਲ। ਮੈਂ ਕਿਹਾ ਜੇਕਰ ਗੁਰੂ ਗ੍ਰੰਥ ਸਾਹਿਬ ਨਾਲ ਜੁੜਦੇ ਹੋ ਤੇ ਗੁਰੂ ਗ੍ਰੰਥ ਸਾਹਿਬ ਤੇ ਤੁਹਾਡੇ ਘਰ ਦੇ ਸਾਹਮਣੇ ਗੁਰਦੁਆਰਾ, ਉੱਥੇ ਗੁਰੂ ਸਾਹਿਬ ਹੈਗੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਉੱਥੇ ਹੈਗਾ।
ਆਂਦਾ ਨਹੀਂ, ਅਸੀਂ ਗੁਰੂ ਗ੍ਰੰਥ ਸਾਹਿਬ ਨਾਲ ਜੁੜਦੇ ਹਾਂ। ਮੈਂ ਕਿਹਾ ਤੁਸੀਂ ਗੁਰੂ ਗ੍ਰੰਥ ਸਾਹਿਬ ਨਾਲ ਨਹੀਂ ਜੁੜਦੇ, ਤੁਸੀਂ ਜੁੜਦੇ ਹੋ ਬਾਬੇ ਨਾਲ। ਆਂਦਾ ਕਿਵੇਂ? ਮੈਂ ਕਿਹਾ ਤੁਸੀਂ ਘਰੋਂ ਜੁੜ ਜਾਂਦੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨਾਂ ਲਈ, ਜਿੰਨਾ ਚਿਰ ਤੁਸੀਂ ਬਾਬੇ ਨੂੰ ਨਹੀਂ ਵੇਖ ਲੈਂਦੇ ਓਨਾ ਚਿਰ ਤੁਸੀਂ ਘਰੇ ਨਹੀਂ ਆਉਂਦੇ। ਗੁਰੂ ਗ੍ਰੰਥ ਸਾਹਿਬ ਤੇ ਤੁਹਾਡੇ ਘਰ ਦੇ ਸਾਹਮਣੇ ਗੁਰਦੁਆਰਾ ਉੱਥੇ ਹੈਗਾ, ਧਿਆਨ ਮਾਰ ਲਓ। ਕਿੰਨੇ ਐਸੇ ਡੇਰੇ ਸਾਡੇ ਵਿੱਚ, ਡੇਰਾ ਰਾਧਾ ਸੁਆਮੀ ਵੇਖ ਲਓ, ਮੈਂ ਨਾਂ ਲੈ ਕੇ ਬੋਲਾਂਗਾ ਚਲੋ, ਕਿੰਨੇ ਐਸੇ ਡੇਰੇ ਨੇ। ਜਿਹੜੇ ਡੇਰੇ ਆ ਨਾ, ਮੈਂ ਬੇਨਤੀ ਕਰਾਂ, ਇਹ ਇੱਕ ਸਮੇਂ ਤੇ ਖੋਲ੍ਹੇ ਗਏ ਸੀ ਸਿੱਖੀ ਦੇ ਪ੍ਰਚਾਰ ਲਈ, ਪਰ ਅੱਜ ਉਹ ਡੇਰੇ ਸਿੱਖੀ ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾ ਰਹੇ ਆ।